ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫਿਰ ਹਾਜ਼ਰ ਹੋਏ ਹਾਂ ਇੱਕ ਨਵੀਂ ਵੀਡੀਓ, ਇੱਕ ਨਵੀਂ ਜਾਣਕਾਰੀ ਲੈ ਕੇ। ਕੀ ਤੁਹਾਨੂੰ ਪਤਾ ਸੀ ਜਿਹੜੇ ਆਪਾਂ ਸਲੂਟ ਮਾਰਦੇ ਹਾਂ ਪੁਲਿਸ, ਆਰਮੀ ਜਾਂ ਏਅਰ ਫੋਰਸ ਜਾਂ ਨੇਵੀ ਜਾਂ ਸਕਾਊਟ ਐਂਡ ਗਾਈਡ, ਇਹ ਸਲੂਟ ਵੱਖੋ ਵੱਖਰੇ ਹਨ? ਜੇ ਨਹੀਂ ਪਤਾ ਸੀ ਤਾਂ ਅੱਜ ਅਸੀਂ ਵੀਡੀਓ ਵਿੱਚ ਅਸੀਂ ਸਿਰਫ ਇਹੀ ਜਾਣਕਾਰੀ ਲੈ ਕੇ ਆਏ ਹਾਂ। ਪਰ ਵੀਡੀਓ ਨੂੰ ਅੱਗੇ ਕਰਨ ਤੋਂ ਪਹਿਲਾਂ, ਇਸ ਤੋਂ ਪਹਿਲਾਂ ਕਿ ਆਪਾਂ ਤੁਹਾਨੂੰ ਸਾਰੀ ਜਾਣਕਾਰੀ ਦਈਏ, ਉਸ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਪ੍ਰਵਾਨ ਕਰਨਾ। ਜੇ ਤੁਹਾਨੂੰ ਲੱਗੇ ਕਿ ਵੀਡੀਓ ਸੱਚਮੁੱਚ ਵਧੀਆ ਜਾਣਕਾਰੀ ਵਾਲੀ ਹੈ, ਅੱਗੇ ਕਿਸੇ ਦੇ ਕੰਮ ਆਵੇਗੀ, ਤਾਂ ਕਿਰਪਾ ਕਰਕੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ। ਦੋਸਤੋ, ਜਿਵੇਂ ਕਿ ਆਪਾਂ ਵੇਖਦੇ ਹਾਂ, ਆਰਮੀ ਸਾਡੀ ਥਲ ਸੈਨਾ, ਨੇਵੀ ਸਾਡੀ ਜਲ ਸੈਨਾ, ਏਅਰ ਫੋਰਸ ਸਾਡੀ ਹਵਾਈ ਸੈਨਾ, ਇਹ ਸਾਰੇ ਸਲੂਟ ਕਰਦੇ ਆ ਆਪਣੇ ਆਫੀਸਰਸ ਨੂੰ, ਆਪਣੇ ਬਰਾਬਰ ਦੇ ਰੈਂਕ ਵਾਲਿਆਂ ਨੂੰ, ਜਾਂ ਫਿਰ ਜਦੋਂ ਕੋਈ ਪਰੇਡ ਹੁੰਦੀ ਆ ਤਾਂ ਇਹ, ਜਾਂ ਫਿਰ ਆਪਣੇ ਨੈਸ਼ਨਲ ਫਲੈਗ ਨੂੰ ਇਹ ਸਲੂਟ ਕਰਦੇ ਆ। ਸਲੂਟ ਇੱਕ ਇੱਜ਼ਤ ਦੇਣਾ ਹੁੰਦਾ ਹੈ। ਜੇ ਤੁਸੀਂ ਕਿਸੇ ਅਹੁਦੇ ਨੂੰ ਜਾਂ ਕਿਸੇ ਫਲੈਗ ਨੂੰ ਇੱਜ਼ਤ ਦਿੰਦੇ ਹੋ ਤਾਂ ਤੁਸੀਂ ਉਸ ਨੂੰ ਦਿਲ ਤੋਂ ਸਲੂਟ ਕਰਦੇ ਹੋ। ਅਤੇ ਇਹ ਸਲੂਟਾਂ ਵਿੱਚ ਵੀ ਬਹੁਤ ਵਖਰੇਵਾਂ ਹੁੰਦਾ ਹੈ। ਆਰਮੀ ਜੋ ਥਲ ਸੈਨਾ ਜਾਂ ਨੇਵੀ ਜਲ ਸੈਨਾ ਜਾਂ ਏਅਰ ਫੋਰਸ ਹਵਾਈ ਸੈਨਾ, ਇਹਨਾਂ ਤਿੰਨਾਂ ਦੇ ਜੋ ਸਲੂਟ ਹੁੰਦੇ ਆ, ਇਹ ਤਿੰਨੋਂ ਹੀ ਵੱਖੋ ਵੱਖਰੇ ਹੁੰਦੇ ਆ। ਇਹ ਤਿੰਨੋਂ ਜੋ ਸਾਡੀਆਂ ਸੈਨਾਵਾਂ ਹਨ, ਉਹਨਾਂ ਸੈਨਾਵਾਂ ਦੇ ਜੋ ਸਲੂਟ ਆ, ਉਹਨਾਂ ਦੇ ਵਿੱਚ ਵਖਰੇਵਿਆਂ ਬਾਰੇ ਤੁਹਾਨੂੰ ਦੱਸ ਕੇ ਬਾਅਦ ਦੇ ਵਿੱਚ ਦੱਸਾਂਗੇ ਕਿ ਸਕਾਊਟ ਐਂਡ ਗਾਈਡ ਜੋ ਹੁੰਦਾ ਹੈ, ਉਹਦਾ ਸਲੂਟ ਕਿਸ ਤਰ੍ਹਾਂ ਦਾ ਹੁੰਦਾ ਹੈ। ਚਲ ਆਓ ਆਪਾਂ ਜਾਣੀਏ ਅੱਜ ਦੇ ਇਹਨਾਂ ਸਲੂਟਾਂ ਬਾਰੇ। ਦੋਸਤੋ, ਇੰਡੀਅਨ ਆਰਮੀ ਵਿੱਚ ਜੋ ਸਲੂਟ ਹੁੰਦਾ, ਉਹਦੇ ਵਿੱਚ ਸਾਡੀਆਂ ਚਾਰੋਂ ਉਂਗਲਾਂ ਅਤੇ ਅੰਗੂਠਾ ਇੱਕ ਸੇਧ ਵਿੱਚ ਬਿਲਕੁਲ ਸਾਹਮਣੇ ਵੱਲ ਨੂੰ ਸਿੱਧੇ ਹੁੰਦੇ ਹਨ। ਇਹਦੇ ਵਿੱਚ ਤੁਹਾਡਾ ਹੱਥ ਝੁਕਿਆ ਜਾਂ ਟੇਢਾ ਮੇਢਾ ਨਹੀਂ ਹੋਵੇਗਾ। ਇਹ ਇੰਡੀਅਨ ਆਰਮੀ ਦਾ ਸਲੂਟ ਹੁੰਦਾ ਹੈ। ਇਸ ਦੇ ਵਿੱਚ ਤੁਹਾਡਾ ਹੱਥ ਸਾਹਮਣੇ ਵਾਲੇ ਬੰਦੇ ਨੂੰ ਪੂਰਾ ਦਿਸੇਗਾ। ਤੁਹਾਡੇ ਹੱਥ ਦੀ ਹਥੇਲੀ ਜੋ ਸਾਹਮਣੇ ਵਾਲੇ ਬੰਦੇ ਨੂੰ, ਜਿਸ ਨੂੰ ਤੁਸੀਂ ਸਲੂਟ ਕਰ ਰਹੇ ਹੋ, ਉਹ ਪੂਰਾ ਦਿਸੇਗਾ। ਅਤੇ ਇਹ ਸੱਜੇ ਹੱਥ ਦਾ ਸਲੂਟ ਹੋਵੇਗਾ। ਇਸ ਦਾ ਅਰਥ ਇਹ ਹੁੰਦਾ ਹੈ ਕਿ ਸਾਡੇ ਕੋਲ ਕੋਈ ਹਥਿਆਰ ਨਹੀਂ, ਸਾਡੇ ਤੋਂ ਤੁਹਾਨੂੰ ਕੋਈ ਖਤਰਾ ਨਹੀਂ, ਅਸੀਂ ਤੁਹਾਡਾ ਹੀ ਇਸ ਰਿਸਪੈਕਟ ਕਰਦੇ ਹਾਂ। ਜੇ ਗੱਲ ਕੀਤੀ ਜਾਵੇ ਇੰਡੀਅਨ ਏਅਰ ਫੋਰਸ ਦੀ, ਤਾਂ ਇੰਡੀਅਨ ਏਅਰ ਫੋਰਸ ਦਾ ਜੋ ਸਲੂਟ ਹੁੰਦਾ ਹੈ, ਉਹਦੇ ਵਿੱਚ ਤੁਹਾਡਾ ਹੱਥ 45 ਡਿਗਰੀ ਉੱਤੇ ਝੁਕਿਆ ਹੋਵੇਗਾ। ਜਿਵੇਂ ਕਿ ਥਲ ਸੈਨਾ ਵਿੱਚ ਹੱਥ ਬਿਲਕੁਲ ਸਿੱਧਾ, ਜਿਸ ਨੂੰ ਤੁਸੀਂ ਸਲੂਟ ਕਰ ਰਹੇ ਹੋ ਉਸ ਨੂੰ ਤੁਹਾਡੀ ਹਥੇਲੀ ਬਿਲਕੁਲ ਸਾਫ਼ ਦਿਸਦੀ ਹੈ, ਪਰ ਇਹਦੇ ਵਿੱਚ ਅਜਿਹਾ ਨਹੀਂ। ਇਹਦੇ ਵਿੱਚ ਤੁਹਾਡਾ ਹੱਥ 45 ਡਿਗਰੀ ਉੱਤੇ ਝੁਕਿਆ ਹੋਵੇਗਾ, ਜਿਵੇਂ ਕਿ ਤੁਸੀਂ ਫੋਟੋਆਂ ਵਿੱਚ ਦੇਖ ਸਕਦੇ ਹੋ। ਇਹਦੇ ਵਿੱਚ ਹੱਥ ਨਾ ਤਾਂ ਬਿਲਕੁਲ ਨੀਚੇ ਹੈ ਅਤੇ ਨਾ ਹੀ ਬਿਲਕੁਲ ਸਿੱਧਾ ਹੈ। ਕਿਆਸ ਲਗਾਇਆ ਜਾਂਦਾ ਹੈ ਕਿ ਇਹ ਸਲੂਟ ਦਾ ਜੋ ਕਾਰਨ ਹੈ, ਉਹ ਇਹੀ ਹੈ ਕਿਉਂਕਿ ਜਿਹੜੇ ਵੀ ਸਾਡੇ ਆਰਮੀ ਦੇ ਜਹਾਜ਼ ਹੁੰਦੇ ਹਨ, ਉਹ ਜਦੋਂ ਹਵਾ ਵਿੱਚ ਜਾਂਦੇ ਹਨ, ਉਹ ਹਵਾ ਉਡਾਣ ਭਰਦੇ ਹਨ ਤਾਂ ਉਹ 45 ਡਿਗਰੀ ਦਾ ਐਂਗਲ ਬਣਾ ਕੇ ਹੀ ਹਵਾ ਦੇ ਵਿੱਚ ਪਹੁੰਚਦੇ ਹਨ, ਕਿਉਂਕਿ ਉਹ ਹੈਲੀਕਾਪਟਰ ਵਾਂਗੂ ਸਿੱਧੇ ਤਾਂ ਹਵਾ ਦੇ ਵਿੱਚ ਨਹੀਂ ਉੱਠਦੇ, ਇਹ ਮੰਨਿਆ ਜਾਂਦਾ ਹੈ। ਤਾਂ ਕਰਕੇ ਇਹ ਸਲੂਟ ਹਮੇਸ਼ਾ 45 ਡਿਗਰੀ 'ਤੇ ਹੀ ਹੁੰਦਾ ਹੈ। ਦੋਸਤੋ, ਹੁਣ ਗੱਲ ਆਈ ਹੈ ਇੰਡੀਅਨ ਨੇਵੀ ਦੀ। ਪਾਣੀ ਦੇ ਵਿੱਚ ਅਸੀਂ ਵੀ ਨਹਾਉਂਦੇ ਹਾਂ, ਆਪਾਂ ਸਾਰੇ ਨਹਾਉਣ ਦੇ ਸ਼ੌਕੀਨ ਹਾਂ, swimmingpool ਉੱਤੇ ਜਾਂ ਨਹਿਰਾਂ ਉੱਤੇ ਨਹਾਉਣ ਦੇ ਸ਼ੌਕੀਨ ਹਾਂ। ਪਰ ਕੀ ਤੁਹਾਨੂੰ ਪਤਾ ਹੈ ਕਿ ਅਸੀਂ ਜੇ 5 ਮਿੰਟ ਵੀ ਪਾਣੀ ਵਿੱਚ ਰਹਿ ਜਾਈਏ ਤਾਂ ਸਾਡਾ ਜਿਹੜਾ ਹੈ ਸਾਹ ਚੜ੍ਹ ਜਾਂਦਾ ਹੈ ਜਾਂ ਸਾਨੂੰ ਸਾਹ ਨਹੀਂ ਆਉਂਦਾ, ਬਹੁਤ ਦਿੱਕਤ ਆਉਂਦੀ ਹੈ। ਪਰ ਜੇ ਇਹ ਨੇਵੀ, ਜੋ ਸਾਡੀ ਇੰਡੀਅਨ ਨੇਵੀ ਹੈ, ਸਾਡੀ ਸੁਰੱਖਿਆ ਕਰਦੀ ਹੈ ਪਾਣੀ ਵਿੱਚ ਰਹਿ ਕੇ। ਤਾਂ ਗੱਲ ਕਰ ਰਹੇ ਸੀ ਇਹਨਾਂ ਦੇ ਸਲੂਟ ਦੀ। ਇਹਨਾਂ ਦਾ ਜੋ ਸਲੂਟ ਹੁੰਦਾ ਹੈ, ਇਹਦੇ ਵਿੱਚ ਤੁਸੀਂ ਜਿਵੇਂ ਫੋਟੋ ਵਿੱਚ ਵੇਖ ਰਹੇ ਹੋ, ਸਾਰੇ ਜਵਾਨਾਂ ਦਾ ਸਲੂਟ ਹੈ। ਇਹਨਾਂ ਦਾ ਹੱਥ ਧਰਤੀ ਵੱਲ ਨੂੰ ਸਾਰੇ ਦਾ ਸਾਰਾ ਝੁਕਿਆ ਹੋਇਆ ਹੈ, ਇਹ ਧਰਤੀ ਨੂੰ ਹੀ ਫੇਸ ਕਰ ਰਿਹਾ ਹੈ। ਇਹ ਨਾ ਤਾਂ ਬਿਲਕੁਲ ਸਿੱਧਾ ਹੈ ਅਤੇ ਨਾ 45 ਡਿਗਰੀ ਉੱਤੇ ਹੈ, ਇਹ ਬਿਲਕੁਲ ਧਰਤੀ ਵੱਲ ਨੂੰ ਹੁੰਦਾ ਹੈ। ਇਹ ਸਾਡਾ ਇੰਡੀਅਨ ਨੇਵੀ ਦਾ ਜੋ ਸਲੂਟ ਹੁੰਦਾ ਹੈ, ਕਿਉਂਕਿ ਇਹਨਾਂ ਦੇ ਜੋ ਇੰਡੀਅਨ ਨੇਵੀ ਵਿੱਚ ਜ਼ਿਆਦਾ ਕੰਮ ਤੇਲ ਦਾ ਹੋਣ ਕਰਕੇ ਜਾਂ ਗਰੀਸਿੰਗ ਦਾ ਕੰਮ ਹੋਣ ਕਰਕੇ ਇਹਨਾਂ ਦੇ ਹੱਥ ਜ਼ਿਆਦਾਤਰ ਉਹ ਤੇਲ ਨਾਲ ਲਿਬੜੇ ਹੁੰਦੇ ਹਨ। ਇਸੇ ਲਈ ਉਹ ਲਿਬੜਾਪਣ ਜੋ ਆਪਦੇ ਹੱਥ ਦਾ ਸਾਹਮਣੇ ਨਹੀਂ ਦਿਖਾਉਣਾ ਚਾਹੁੰਦੇ। ਇਸੇ ਕਰਕੇ ਜਿਹੜਾ ਇਹ ਸਲੂਟ ਹੁੰਦਾ ਹੈ, ਇਹ ਬਿਲਕੁਲ ਧਰਤੀ ਨੂੰ ਫੇਸ ਕਰ ਰਿਹਾ ਹੁੰਦਾ ਹੈ। ਸੋ ਇਹਦੇ ਤੇ ਆਰਮੀ ਦੇ ਸਲੂਟ ਵਿੱਚ ਬਹੁਤ ਜ਼ਿਆਦਾ ਫਰਕ ਹੁੰਦਾ ਹੈ ਅਤੇ ਇਸੇ ਤਰ੍ਹਾਂ ਏਅਰ ਫੋਰਸ, ਆਰਮੀ, ਨੇਵੀ ਤਿੰਨਾਂ ਦੇ ਸਲੂਟ ਵਿੱਚ ਇਹ ਤਿੰਨੋਂ ਫਰਕ ਹੁੰਦੇ ਹਨ। ਤਾਂ ਦੋਸਤੋ, ਜਾਂਦੇ ਜਾਂਦੇ ਆਪਾਂ ਗੱਲ ਕਰ ਲਈਏ ਸਕਾਊਟ ਐਂਡ ਗਾਈਡ ਦੇ ਸਲੂਟ ਦੀ। ਇਹ ਥੋੜ੍ਹਾ ਵੱਖਰਾ ਸਲੂਟ ਹੁੰਦਾ। ਇਹਦੇ ਵਿੱਚ ਕੀ ਹੁੰਦਾ, ਤੁਹਾਡਾ ਜੋ ਅੰਗੂਠਾ ਉਹ ਤੁਹਾਡੀ ਚੀਚੀ ਨੂੰ ਨੱਪ ਕੇ ਅਤੇ ਦੂਜੀਆਂ ਤਿੰਨੇ ਉਂਗਲਾਂ, ਜਿਵੇਂ ਕਿ ਫੋਟੋ ਵਿੱਚ ਵਿਖਾਈਆਂ ਗਈਆਂ ਹਨ, ਉਹ ਖੜ੍ਹੀਆਂ ਹੁੰਦੀਆਂ ਹਨ ਅਤੇ ਉਹਨੂੰ ਆਪਣੇ ਸੱਜੇ ਹੱਥ ਨਾਲ ਮੱਥੇ 'ਤੇ ਇਸ ਤਰ੍ਹਾਂ ਲਗਾਇਆ ਜਾਂਦਾ ਹੈ ਜਿਵੇਂ ਕਿ ਦੂਜੇ ਸਲੂਟ ਹੁੰਦੇ ਹਨ। ਇਹਦੇ ਵਿੱਚ ਤੁਹਾਡੀਆਂ ਪੰਜੇ ਦੀਆਂ ਪੰਜੇ ਉਂਗਲਾਂ ਸਿੱਧੀਆਂ ਨਹੀਂ ਹੋਣਗੀਆਂ। ਆਹ ਫੋਟੋ ਦੇ ਵਿੱਚ ਤੁਹਾਨੂੰ ਬਿਲਕੁਲ ਸਾਫ਼ ਦਿਖਾ ਦਿੱਤਾ ਕਿ ਇਹ ਸਲੂਟ ਕਿਸ ਤਰ੍ਹਾਂ ਹੁੰਦਾ ਹੈ। ਚੀਚੀ ਉਂਗਲ ਜੋ ਸਭ ਤੋਂ ਛੋਟੀ ਉਂਗਲ ਹੁੰਦੀ ਹੈ, ਉਹਨੂੰ ਅੰਗੂਠੇ ਨਾਲ ਇੱਦਾਂ ਦੇਖੋ ਫੋਟੋ ਵਿੱਚ ਜਿਵੇਂ ਬੱਚੇ ਦੇ ਉੱਤੇ ਆ ਰਿਹਾ ਹੈ ਸਲੂਟ, ਇਹ ਤੁਹਾਡਾ ਸਲੂਟ ਹੁੰਦਾ ਹੈ ਸਕਾਊਟ ਐਂਡ ਗਾਈਡ ਦਾ। ਦੋਸਤੋ, ਕਮੈਂਟ ਵਿੱਚ ਜ਼ਰੂਰ ਦੱਸਣਾ ਕਿੱਦਾਂ ਲੱਗੀ ਇਹ ਵੀਡੀਓ, ਤੇ ਜਿਵੇਂ ਕਿ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਕਿ ਜੇ ਚੰਗੀ ਲੱਗੀ ਜਾਂ ਜਾਣਕਾਰੀ ਲੱਗੀ ਤਾਂ ਕਿਰਪਾ ਕਰਕੇ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ।